ਵਕਤ ਬਹੁਤ ਵੱਡੀ ਚੀਜ਼ ਹੈ ਜੀ। ਡਰੀਏ ਮਹਾਰਾਜ ਤੋਂ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਚੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ, ਪਾਏ ਵੀ ਆ, ਪਰ ਚੱਜ ਦੇ ਕੰਮ ਹੀ ਨਹੀਂ ਕੀਤੇ। ਤੇ ਲੁੱਟਣ ਤੇ ਲੱਗੇ ਆ ਗਰੀਬਾਂ ਨੂੰ। ਕਿਸੇ ਦਾ ਢਾਬਾ ਨਹੀਂ ਚੱਲਣ ਦਿੰਦੇ, ਕਿਸੇ ਦੀ ਬੱਸ ਨਹੀਂ ਚੱਲਣ ਦਿੰਦੇ, ਕਿਸੇ ਦੀ ਰੇਤੇ ਦੀ ਖੱਡ ਨਹੀਂ ਚੱਲਣ ਦਿੰਦੇ। ਲਿਆ ਵੀ ਲਿਆ ਵੀ ਲਿਆ, ਕਿੱਥੇ ਲੈ ਜਾਊਂਗੇ? ਤੱਕੜੀ ਰੱਖੀ ਹੈ ਬਾਬੇ ਨਾਨਕ ਵਾਲੀ, ਉਹ ਤਾਂ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ, ਇਹ ਮੇਰਾ ਮੇਰਾ ਤੋਲੀ ਗਏ। ਤੇ ਫਿਰ ਦੇਖ ਲਓ ਹੁਣ ਨਤੀਜੇ। ਮੈਂ ਕੀਤਾ ਸਾਰਾ, ਮੈਂ ਤਾਂ ਕੁਝ ਨਹੀਂ ਕੀਤਾ, ਮੇਰਾ ਤਾਂ ਕੋਈ ਕਸੂਰ ਨਹੀਂ ਬਈ। ਮੈਂ ਤਾਂ ਲੋਕਾਂ ਨੂੰ ਦੱਸਿਆ ਬਸ ਵੀ ਆਏ ਨੇ, ਬਾਕੀ ਤੁਸੀਂ ਕੀਤਾ ਸਾਰਾ ਕੰਮ ਤੁਸੀਂ ਕੀਤਾ। ਇਹਨਾਂ ਨੂੰ ਪੁੱਛ ਕੇ ਦੇਖਿਓ ਸੁਖਬੀਰ ਬਾਦਲ ਹੋਰਾਂ ਨੂੰ, ਆ ਕੈਪਟਨ ਅਮਰਿੰਦਰ ਨੂੰ, ਇਨੂ ਕੀ ਹੁੰਦਾ ਪਤਾ ਹੀ ਨਹੀਂ ਇਹਨਾਂ ਨੂੰ। ਕਦੇ ਗਰੀਬੀ ਹੰਢਾਈ ਹੋਵੇ ਪਿੰਡੇ ਤੇ ਪਤਾ ਲੱਗੇ। ਇਹ ਇਨੋ ਤਾਂ ਕਹਿ ਦੇਣਗੇ ਇਨੋ, ਜਿਹੜੀ ਨਾਲ ਢਿੱਡ ਖਰਾਬ ਹੁੰਦਾ ਵੀ ਢਿੱਡ ਖਰਾਬ ਹੋ ਜੇ ਇਨੋ, ਇਨੂ ਨਹੀਂ ਪਤਾ ਇਹਨਾਂ ਨੂੰ। ਕਦੇ ਕਿਸੇ ਨੂੰ ਬੱਠਲ ਚਕਾਇਆ ਹੋਵੇ, ਕਦੇ ਭਰੀ ਚਕਾਈ ਹੋਵੇ ਤਾਂ ਪਤਾ ਲੱਗੇ। ਗਰੀਬੀਆਂ ਦੇਖੀਆਂ ਹੋਣ ਤਾਂ ਪਤਾ ਲੱਗੇ। ਮਾਂ ਰੁੱਗ ਲਾਉਂਦੀ ਹੋਵੇ, ਭੈਣ ਤੇ ਭਾਈ ਮੂਹਰੋਂ ਮਸ਼ੀਨ ਕੇੜਦੇ ਹੋਣ ਟੋਕੇ ਵਾਲੀ, ਉਦੋਂ ਪਤਾ ਲੱਗਦਾ ਗਰੀਬੀ ਕੀ ਹੁੰਦੀ ਹੈ। ਇਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ? ਮਹਿਲਾਂ 'ਚ ਜੰਮੇ ਆ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਆ, ਇਹਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ? ਇਹਨਾਂ ਨੂੰ ਕੀ ਪਤਾ ਕਾਲਜ ਕੀ ਹੁੰਦੇ ਨੇ ਇੱਥੇ? ਸੁੱਖ ਚੈਨ 'ਚ ਕਾਲਜ ਖੁੱਲ ਗਏ, ਇਹਨਾਂ ਨੂੰ ਕੀ ਪਤਾ ਕੀ ਹੋ ਗਿਆ? ਇਹ ਤਾਂ ਪਹਾੜਾਂ ਵਾਲੇ ਕਾਲਜਾਂ 'ਚ ਪੜ੍ਹੇ ਨੇ, ਇਹ ਤਾਂ ਪੜ੍ਹੇ ਹੀ ਨਹੀਂ ਇੱਥੇ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ। ਕਿਉਂ ਸਾਨੂੰ ਬਾਹਰਲੇ ਮੁਲਕਾਂ ਨੂੰ ਭੱਜਣਾ ਪੈ ਰਿਹਾ? ਆ ਨਹੀਂ ਬਣੇ ਸੀ ਕਾਲਜ, ਨਹੀਂ ਬਣੇ ਸੀ ਸਕੂਲ, ਨਹੀਂ ਬਣੇ ਸੀ ਯੂਨੀਵਰਸਿਟੀਆਂ, ਨਹੀਂ ਬਣੀਆਂ ਸੀ, ਡਿਗਰੀਆਂ ਲੈ ਲੈਂਦੇ ਸੀ, ਰੋਜ਼ਗਾਰ ਨਹੀਂ ਮਿਲੇ ਸੀ, ਤਾਂ ਭੱਜਣਾ ਪੈ ਰਿਹਾ ਸੀ। ਧਿਆਨ ਹੀ ਨਹੀਂ ਦਿੱਤਾ ਆਪਦੇ ਪਰਿਵਾਰਾਂ ਵੱਲ ਹੀ। ਜੀਜਾ ਸਾਲਾ ਕਾਲਾ ਮਾਲਾ ਬਸ ਆਹੀ ਚੱਲੀ ਗਿਆ, ਹੋਰ ਕੀ ਕਰੀਏ। ਪਹਿਲਾ ਸਰਕਾਰੀ ਡਿਗਰੀ ਕਾਲਜ ਹੈ ਬੱਲੂਆਣੇ 'ਚ। ਔਰ ਸਭ ਤੋਂ ਮੈਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀ ਜਦੋਂ ਮੈਂ ਐਮਪੀ ਹੁੰਦਾ ਸੀ ਕਿ ਜਦੋਂ ਵਿੱਦਿਅਕ ਅਦਾਰਾ ਦੂਰ ਹੋਵੇ ਪਿੰਡ ਤੋਂ, ਕੋਈ ਸਕੂਲ ਜਾਂ ਕਾਲਜ ਦੂਰ ਹੋਵੇ, ਸਭ ਤੋਂ ਵੱਧ ਭੁਗਤਣਾ ਪੈਂਦਾ ਉਸ ਇਲਾਕੇ ਦੀਆਂ ਕੁੜੀਆਂ ਨੂੰ। ਮਾਪੇ ਕਹਿੰਦੇ ਬਸ ਜਿੰਨੇ ਕੁ ਸਾਡੇ ਪਿੰਡ 'ਚ ਪੜ੍ਹ ਲਈ ਪੜ੍ਹ ਲਈ, ਅਸੀਂ ਦੂਰ ਨਹੀਂ ਭੇਜਣਾ। ਨਾ ਕੋਈ ਜਾਣ ਦਾ ਸਾਧਨ ਹੈ, ਕਦੇ ਡਾਲਿਆਂ ਤੇ ਲੰਮਕ ਕੇ ਜਾਂਦੀਆਂ ਟਰਾਲੀਆਂ ਤੇ, ਕਦੇ ਕਿਸੇ ਤੋਂ ਅਜਨਬੀਆਂ ਤੋਂ ਰਾਈਡ ਮੰਗਦੀਆਂ। ਜ਼ਮਾਨਾ ਕਲਯੁੱਗ ਦਾ ਚੱਲ ਰਿਹਾ ਹੈ। ਤਾਂ ਲੋਕ ਕਹਿੰਦੇ ਆ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ।
ਅਸੀਂ ਨਹੀਂ ਪੜ੍ਹਾਉਣੀ ਕੁੜੀ, ਅਸੀਂ ਤਾਂ ਹਟਾ ਲੈਣੀ ਆ। ਇੰਟੈਲੀਜੈਂਟ ਕੁੜੀਆਂ ਜਿਹੜੀਆਂ ਫਸਟ ਆਉਂਦੀਆਂ ਰਹੀਆਂ ਇਲਾਕੇ ਚੋਂ ਜਾਂ ਜ਼ਿਲ੍ਹੇ ਚੋਂ ਜਾਂ ਪੰਜਾਬ ਚੋਂ, ਉਹਨਾਂ ਨੂੰ ਵੀ ਹਟਾ ਲੈਂਦੇ ਸੀ। ਕਾਰਨ ਕਿ ਜੀ ਨੇੜੇ ਤੇੜੇ ਕੋਈ ਵਿੱਦਿਅਕ ਅਦਾਰਾ ਨਹੀਂ ਹੈਗਾ। ਇੱਥੇ ਜ਼ਿਆਦਾਤਰ ਬਿਸ਼ਨੋਈ ਸਮਾਜ ਦੇ ਲੋਕ ਰਹਿੰਦੇ ਆ। ਦਸਵੀਂ ਜਾਂ ਬਾਰ੍ਹਵੀਂ ਕਰਕੇ ਕੁੜੀਆਂ ਵਿਆਹ ਦਿੰਦੇ ਆ। ਕਾਰਨ ਜਾਂ ਮਲੋਟ ਜਾਓ ਪੜ੍ਹਾਉਣ, ਬੀਏ ਕਰਾਉਣ ਵਾਸਤੇ, ਸੰਗਰੀਆ ਜਾਓਗੇ, ਅਬੋਹਰ ਜਾਓਗੇ, ਇੱਧਰ ਜਾਓਗੇ, ਨਹੀਂ, ਮਾਪੇ ਨਹੀਂ ਚਾਹੁੰਦੇ ਕਿਉਂਕਿ ਜ਼ਮਾਨਾ ਖਰਾਬ ਹੈ। ਜੇ ਤੁਹਾਡੇ ਘਰੇ ਹੀ ਕਾਲਜ ਹੋਵੇ, ਜੇ ਤੁਹਾਡੀ ਦੇਖ ਰੇਖ ਚ ਅੱਖਾਂ ਦੇ ਸਾਹਮਣੇ ਤੁਹਾਡਾ ਬੱਚਾ ਪੜ੍ਹ ਰਿਹਾ ਹੋਵੇ, ਤੁਸੀਂ ਬੱਚੇ ਨੂੰ ਕਿਉਂ ਨਹੀਂ ਪੜ੍ਹਾਓਗੇ? ਕਿਹੜਾ ਮਾਪਾ ਨਹੀਂ ਚਾਹੁੰਦਾ, ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਮੇਰੀ ਕੁੜੀ ਬੀਏ ਕਰੇ, ਐਮਏ ਕਰੇ, ਐਮਐਸਸੀ ਕਰੇ, ਬੀਕਾਮ ਕਰੇ, ਡਾਕਟਰ ਬਣੇ, ਇੰਜੀਨੀਅਰ ਬਣੇ, ਅਫਸਰ ਬਣੇ? ਕੌਣ ਨਹੀਂ ਚਾਹੁੰਦਾ ਜੀ? ਸਿਰਫ ਇਹਨਾਂ ਵਾਲੇ ਬਣਨ, ਠੇਕਾ ਲਿਆ ਇਹਨਾਂ ਨੇ। ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜ੍ਹਾਉਣ ਦਾ ਆਮ ਆਦਮੀ ਪਾਰਟੀ ਦਾ ਨਿਸ਼ਾਨਾ ਹੈ, ਮਿਸ਼ਨ ਹੈ। ਦਿੱਲੀ ਚ ਅਰਵਿੰਦ ਕੇਜਰੀਵਾਲ ਕਰ ਰਿਹਾ, ਉਹੀ ਪਾਰਟੀ ਹੈ, ਉਹੀ ਸਾਰੀ ਸੋਚ ਹੈ, ਅਸੀਂ ਪੰਜਾਬ 'ਚ ਕਰ ਰਹੇ ਹਾਂ। ਦਿੱਲੀ ਦੇ ਵਿੱਚ ਢਾਈ ਲੱਖ ਤੋਂ ਵੱਧ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਚ ਲਾਤੇ ਲੋਕਾਂ ਨੇ। ਇੰਨੇ ਵਧੀਆ ਸਰਕਾਰੀ ਸਕੂਲ ਬਣਾਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ। ਸਰਕਾਰੀ ਤੇ ਯਕੀਨ ਹੋ ਹੋ ਗਿਆ ਤਾਂ ਹੋ ਗਿਆ, ਫਿਰ ਕੋਈ ਟੈਲੈਂਟ ਦੀ ਕਮੀ ਨਹੀਂ। ਪ੍ਰੋਫੈਸਰ ਵੀ ਇੱਥੇ ਵਧੀਆ ਆਉਣਗੇ, ਪ੍ਰਿੰਸੀਪਲ ਸਾਹਿਬ ਖੜੇ ਨੇ, ਬੜਾ ਵਧੀਆ ਸਟਾਫ ਹੋਊਗਾ, ਸਾਰਾ ਕੁਝ ਮਿਲੂਗਾ। ਇੱਥੋਂ ਪੜ੍ਹ ਕੇ ਬੱਚੇ ਅਫਸਰ ਬਣਨਗੇ। ਮੈਂ ਤੁਹਾਨੂੰ ਅੱਜ ਕਹਿ ਕੇ ਜਾਣਾ, ਮੇਰੇ ਬੱਤੀ ਦੰਦ ਨੇ। ਔਰ ਕੋਈ ਪੀਲਾ ਕਾਰਡ, ਕੋਈ ਨੀਲਾ ਕਾਰਡ, ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ। ਤੁਹਾਡੀ ਗਰੀਬੀ ਚੱਕ ਸਕਦੇ ਆ ਤੁਹਾਡੇ ਬੱਚੇ, ਜੇ ਉਹਨਾਂ ਨੂੰ ਪੜ੍ਹਾ ਲਈਏ, ਉਹ ਪੜ੍ਹ ਕੇ ਅਫਸਰ ਬਣ ਜਾਣ ਤਾਂ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ। ਇਹ ਮੈਂ ਕਹਿ ਕੇ ਜਾਣਾ ਅੱਜ। ਮੈਂ ਗੱਲ ਇੱਥੋਂ ਸ਼ੁਰੂ ਕਰੂੰਗਾ। ਕਹਿੰਦੇ ਜੀ ਸਤੱਤਰ ਸਾਲ ਬਾਅਦ ਕਾਲਜ ਬਣਿਆ, ਤੇ ਸਤੱਤਰ ਸਾਲ, ਮੈਂ ਉਹਨਾਂ ਨੂੰ ਪੁੱਛਿਆ ਅਫਸਰਾਂ ਨੂੰ, ਕਹਿੰਦੇ ਜੀ ਸਤੱਤਰ ਸਾਲ ਬਾਅਦ ਇੱਥੇ ਕਾਲਜ ਬਣਿਆ। ਮੈਂ ਕਿਹਾ ਸਤੱਤਰ ਸਾਲ ਪਹਿਲਾਂ ਹੈਗਾ ਸੀ? ਕਹਿੰਦੇ ਨਹੀਂ ਜੀ। ਮੈਂ ਕਿਹਾ ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਪਹਿਲੀ ਵਾਰ ਕਾਲਜ ਬਣਿਆ? ਸਤੱਤਰ ਸਾਲ ਤਾਂ ਸਾਨੂੰ ਆਜ਼ਾਦ ਹੋਇਆਂ ਨੂੰ ਹੋਏ ਨੇ, ਪਹਿਲੀ ਵਾਰ ਕਾਲਜ ਬਣਿਆ। ਬੜੇ ਵੱਡੇ ਵੱਡੇ ਲੀਡਰ ਇਸ ਇਲਾਕੇ ਚੋਂ ਚੁਣ ਕੇ ਭੇਜੇ ਤੁਸੀਂ, ਬੜੇ ਵੱਡੇ ਧੁਰੰਧਰ ਇਸ ਇਲਾਕੇ ਚੋਂ ਚੁਣ ਕੇ ਭੇਜੇ, ਸ਼ਾਇਦ ਕੁਝ ਹੋ ਜਾਊਗਾ। ਨਹੀਂ ਹੋਇਆ। ਕਿਉਂ ਸਾਡੇ ਧੀਆਂ ਪੁੱਤਾਂ ਨੂੰ ਮਾਂ ਦੀਆਂ ਵਾਲੀਆਂ ਵੇਚ ਕੇ, ਪਿਓ ਦੀ ਜ਼ਮੀਨ ਵੇਚ ਕੇ ਕਿਉਂ ਸਾਨੂੰ ਬਾਹਰਲੇ ਮੁਲਕਾਂ ਨੂੰ ਭੱਜਣਾ ਪੈ ਰਿਹਾ? ਆ ਨਹੀਂ ਬਣੇ ਸੀ ਕਾਲਜ, ਨਹੀਂ ਬਣੇ ਸੀ ਸਕੂਲ, ਨਹੀਂ ਬਣੇ ਸੀ ਯੂਨੀਵਰਸਿਟੀਆਂ, ਨਹੀਂ ਬਣੀਆਂ ਸੀ, ਡਿਗਰੀਆਂ ਲੈ ਲੈਂਦੇ ਸੀ, ਰੋਜ਼ਗਾਰ ਨਹੀਂ ਮਿਲੇ ਸੀ, ਤਾਂ ਭੱਜਣਾ ਪੈ ਰਿਹਾ ਸੀ। ਧਿਆਨ ਹੀ ਨਹੀਂ ਦਿੱਤਾ ਆਪਦੇ ਪਰਿਵਾਰਾਂ ਵੱਲ ਹੀ।
ਜੀਜਾ ਸਾਲਾ ਕਾਲਾ ਮਾਲਾ, ਬਸ ਆਹੀ ਚੱਲੀ ਗਿਆ, ਹੋਰ ਕੀ ਕਰੀਏ। ਕੁਦਰਤ ਬਹੁਤ ਬਲਵਾਨ ਹੈ ਜੀ, ਪ੍ਰਮਾਤਮਾ। ਇਹ ਵਕਤ ਬਹੁਤ ਵੱਡੀ ਚੀਜ਼ ਹੈ ਜੀ। ਦੇਖ ਹੀ ਰਹੇ ਹੋਵੋਗੇ ਅੱਜ ਕੱਲ ਤੁਸੀਂ ਟੀਵੀ ਤੇ। ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ, ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ। ਵਕਤ ਵਕਤ ਬਹੁਤ ਵੱਡੀ ਚੀਜ਼ ਹੈ ਜੀ। ਡਰੀਏ ਮਹਾਰਾਜ ਤੋਂ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਚੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ, ਪਾਏ ਵੀ ਹੈ, ਪਰ ਚੱਜ ਦੇ ਕੰਮ ਹੀ ਨਹੀਂ ਕੀਤੇ। ਲੋਕਾਂ ਨੂੰ ਟਿੱਚ ਸਮਝਿਆ, ਟਿੱਚ। ਲੋਕ ਕਹਿੰਦੇ ਚਲੋ ਕੋਈ ਨਹੀਂ, ਪਬਲਿਕ ਹੈ ਜੀ, ਚੁੱਪ ਰਹੇ ਪੰਜ ਸਾਲ, ਬੁੱਲਾਂ ਨੂੰ ਜਿੰਦੇ ਲਾ ਲੈਣ ਦਸ ਸਾਲ, ਦਿਲ ਤੇ ਪੱਥਰ ਰੱਖ ਲੈਣ ਪੰਦਰਾਂ ਸਾਲ, ਘੁੱਟ ਘੁੱਟ ਕੇ ਜਿਉਂ ਲੈਣ ਵੀਹ ਸਾਲ। ਪਰ ਵੀਹ ਸਾਲਾਂ ਬਾਅਦ ਜਦੋਂ ਪਬਲਿਕ ਉੱਠ ਖੜਦੀ ਹੈ ਨਾ, ਫਿਰ ਵੀਹ ਸਾਲਾਂ ਦਾ ਹਿਸਾਬ ਵੀਹ ਮਿੰਟਾਂ 'ਚ ਲੈ ਲੈਂਦੀ ਹੈ ਜਨਾਬ। ਇਹ ਪਬਲਿਕ ਹੈ, ਪਬਲਿਕ ਇਹ ਲੋਕ ਨੇ। ਸੋ ਜਿੱਡੇ ਮਰਜ਼ੀ ਵੱਡੇ ਬਣ ਜਾਓ, ਜਿੱਡੇ ਮਰਜ਼ੀ ਅਹੁਦੇ ਤੇ ਪਹੁੰਚ ਜਾਓ, ਆਪਣਿਆਂ ਨੂੰ ਨਾ ਭੁੱਲਿਓ ਕਦੇ। ਆਪਣੇ ਯਾਰਾਂ ਦੋਸਤਾਂ ਨੂੰ, ਆਪਣੇ ਪਿੰਡ ਵਾਲਿਆਂ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੇ ਕੋਚਾਂ ਨੂੰ, ਆਪਣੇ ਮਾਸਟਰਾਂ ਨੂੰ, ਆਪਣੇ ਦੋਸਤਾਂ ਨੂੰ ਕਦੇ ਨਹੀਂ ਭੁੱਲਣਾ। ਉਹਨਾਂ ਕਰਕੇ ਹੈ, ਨਹੀਂ ਤਾਂ ਫਿਰਦੀ ਹੈ ਦੁਨੀਆ। ਸਿਕੰਦਰ ਵਰਗੇ ਆਏ, ਦੁਨੀਆ ਜਿੱਤ ਕੇ ਚਲੇ ਗਏ। ਆ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਕੀ ਕਰ ਲਓਗੇ ਪੈਸੇ ਦਾ, ਕੀ ਨਾਲ ਲੈ ਜਾਓਗੇ? ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਆ ਸਕਦੇ ਨੇ, ਚਾਰ ਬੰਦੇ ਹੀ ਰੱਖ ਲਓ ਇੱਜ਼ਤ ਕਮਾਉਣ ਵਾਸਤੇ ਨਾ। ਸਿਕੰਦਰ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਜਿੱਤਣ ਲੱਗ ਗਿਆ ਸੀ। ਤੇਤੀ ਸਾਲ ਦੀ ਉਮਰ 'ਚ ਸਿਕੰਦਰ ਮਲੇਰੀਆ ਨਾਲ ਮਰ ਗਿਆ ਸੀ ਜੀ। ਸਿਕੰਦਰ ਤੋਂ ਗਲਤੀ ਹੋ ਗਈ, ਇੱਕ ਰਾਜੇ ਨੂੰ ਜਿੱਤ ਲਿਆ ਕਰੇ, ਉਦੋਂ ਗਾਹਾਂ ਵਾਲੇ ਰਾਜੇ ਨੂੰ ਜਿੱਤਣ ਤੁਰ ਜਾਇਆ ਕਰੇ, ਉਦੋਂ ਗਾਹਾਂ ਵਾਲੇ ਰਾਜੇ ਨੂੰ ਜਿੱਤ ਲਿਆ ਕਰੇ, ਉਦੋਂ ਗਾਹਾਂ ਵਾਲੇ ਨੂੰ ਜਿੱਤਣ ਤੁਰ ਜਾਇਆ ਕਰੇ। ਜਿੱਤੀ ਗਿਆ, ਜਿੱਤੀ ਗਿਆ, ਜਿੱਤੀ ਗਿਆ, ਵਾਪਸ ਮੁੜਨਾ ਭੁੱਲ ਗਿਆ ਜੀ। ਜਦੋਂ ਵਾਪਸ ਮੁੜਨ ਲੱਗਿਆ, ਜਿਹੜੇ ਜ਼ਖਮੀ ਜ਼ੁਖਮੀ ਹੋਏ ਸੀ ਸਾਰੇ ਤਿਆਰ ਬੈਠੇ ਸੀ, ਕਹਿੰਦੇ ਆ ਜਾ ਹੁਣ ਜਾਏਗਾ ਕਿੱਥੋਂ ਦੀ। ਸਿਕੰਦਰ ਨੇ ਆਪਣੀ ਵਸੀਅਤ ਲਿਖੀ, ਉਹ 'ਚ ਤਿੰਨ ਗੱਲਾਂ ਲਿਖੀਆਂ ਸੀ, ਨੋਟ ਕਰ ਲਿਓ। ਆ ਜਿਹੜੇ ਪੈਸਾ ਪੈਸਾ ਕਰਦੇ ਫਿਰਦੇ ਆ ਨਾ, ਇਹਨਾਂ ਨੂੰ ਕਹਦੇ Bhagwant maan ਆਇਆ ਸੀ ਸੁਖਚੈਨ ਪਿੰਡ 'ਚ, ਉਹ ਕਹਿ ਕੇ ਗਿਆ। ਸਿਕੰਦਰ ਨੇ ਲਿਖੀ ਵਸੀਅਤ ਜਦੋਂ ਮੌਤ ਨੇੜੇ ਆਈ, ਕਹਿੰਦਾ ਮੇਰਾ ਜਨਾਜ਼ਾ, ਮੇਰੀ ਅਰਥੀ, ਮੇਰੇ ਰਾਜ ਦੇ ਸਭ ਤੋਂ ਵੱਡੇ ਵੈਦ ਜਿਹੜੇ ਨੇ, ਉਦੋਂ ਡਾਕਟਰ ਨਹੀਂ ਹੁੰਦੇ ਸੀ, ਵੈਦ ਹੁੰਦੇ ਸੀ, ਸਭ ਤੋਂ ਵੱਡੇ ਚਾਰ ਵੈਦ ਮੇਰੇ ਜਨਾਜ਼ੇ ਨੂੰ ਮੋਢਾ ਦੇਣ, ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਸਿਕੰਦਰ ਕੋਲੇ ਆ ਵੀ ਹੈਗੇ ਸੀ ਓਏ, ਇਹ ਵੀ ਮੌਤ ਤੋਂ ਬਚਾ ਨਹੀਂ ਸਕੇ ਇਹਨੂੰ।
ਦੂਜੀ ਗੱਲ ਲਿਖੀ, ਕਹਿੰਦਾ ਜਿੰਨਾ ਮੇਰਾ ਪੈਸਾ ਹੈ, ਸੋਨਾ ਮੋਹਰਾਂ, ਕਬਰਸਤਾਨ ਨੂੰ ਜਿਹੜਾ ਰਾਹ ਜਾਂਦਾ ਹੈ ਵਿਛਾ ਦਿਓ ਤੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਸਿਕੰਦਰ ਕੋਲੇ ਆ ਵੀ ਹੈਗੇ ਸੀ, ਉਹ ਸੋਨੇ ਦੀਆਂ ਮੋਹਰਾਂ ਵੀ ਹੈਗੀਆਂ ਸੀ, ਇਹ ਵੀ ਇਹਨੂੰ ਮੌਤ ਤੋਂ ਬਚਾ ਨਹੀਂ ਸਕਿਆ। ਤੇ ਤੀਜੀ ਗੱਲ ਲਿਖੀ, ਜਨਾਜ਼ੇ ਚੋਂ ਮੇਰੇ ਦੋਨੇ ਹੱਥ ਬਾਹਰ ਕੱਢ ਦਿਓ ਤਾਂ ਕਿ ਦੁਨੀਆ ਦੇਖ ਲੇ ਕਿ ਦੁਨੀਆ ਨੂੰ ਜਿੱਤਣ ਵਾਲਾ ਸਿਕੰਦਰ ਵੀ ਖਾਲੀ ਹੱਥ ਗਿਆ ਹੈ। ਸਿਕੰਦਰ ਦੀ ਵਸੀਅਤ। ਇਹ ਲੁੱਟਣ ਤੇ ਲੱਗੇ ਆ ਗਰੀਬਾਂ ਨੂੰ, ਕਿਸੇ ਦਾ ਢਾਬਾ ਨਹੀਂ ਚੱਲਣ ਦਿੰਦੇ, ਕਿਸੇ ਦੀ ਬੱਸ ਨਹੀਂ ਚੱਲਣ ਦਿੰਦੇ, ਕਿਸੇ ਦੀ ਰੇਤੇ ਦੀ ਖੱਡ ਨਹੀਂ ਚੱਲਣ ਦਿੰਦੇ। ਲਿਆ ਵੀ ਲਿਆ ਵੀ ਲਿਆ, ਕਿੱਥੇ ਲੈ ਜਾਓਗੇ? ਤੱਕੜੀ ਰੱਖੀ ਹੈ ਬਾਬੇ ਨਾਨਕ ਵਾਲੀ, ਉਹ ਤਾਂ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ, ਇਹ ਮੇਰਾ ਮੇਰਾ ਤੋਲੀ ਗਏ। ਤੇ ਫਿਰ ਦੇਖ ਲਓ ਹੁਣ ਨਤੀਜੇ। ਮੈਂ ਕੀਤਾ ਸਾਰਾ, ਮੈਂ ਤਾਂ ਕੁਝ ਨਹੀਂ ਕੀਤਾ, ਮੇਰੇ ਤਾਂ ਕੋਈ ਕਸੂਰ ਨਹੀਂ ਬਈ, ਮੈਂ ਤਾਂ ਲੋਕਾਂ ਨੂੰ ਦੱਸਿਆ ਬਸ ਵੀ ਆਏ ਨੇ, ਬਾਕੀ ਤੁਸੀਂ ਕੀਤਾ, ਸਾਰਾ ਕੰਮ ਤੁਸੀਂ ਕੀਤਾ। ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ। ਦਸ ਕਿੱਲਿਆਂ ਦੇ ਵਿੱਚ ਪੰਚਾਇਤ ਨੇ ਜ਼ਮੀਨ ਦਿੱਤੀ ਹੈ, ਪੰਚਾਇਤ ਦੀ ਬਹੁਤ ਬਹੁਤ ਧੰਨਵਾਦ ਹੈ। ਇਹੋ ਜਿਹੀਆਂ ਪੰਚਾਇਤਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਕਹਿੰਦੀਆਂ ਆਹ ਚੱਕੋ ਦਸ ਕਿੱਲੇ ਸਾਡੇ ਕਾਲਜ ਬਣਾਓ ਔਰ ਇੱਥੋਂ ਦੇ ਬੱਚਿਆਂ ਨੂੰ ਪੜ੍ਹਾਓ। ਕਈ ਵਾਰੀ ਪੰਚਾਇਤਾਂ 'ਚ ਹੀ ਆਪਸ 'ਚ ਫੁੱਟ ਪੈ ਜਾਂਦੀ ਹੈ, ਆਪਾਂ ਨਹੀਂ ਦੇਣੇ, ਆਪਾਂ ਕਿਉਂ ਐਂ ਕਰੀਏ ਉਹ ਕਰੀਏ। ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਪੰਦਰਾਂ ਕਰੋੜ ਰੁਪਈਆ, ਲਗਭਗ ਪੰਦਰਾਂ ਸਾਢੇ ਪੰਦਰਾਂ ਕਰੋੜ ਰੁਪਈਆ ਲੱਗਿਆ। ਕੱਲ੍ਹ ਨੂੰ ਬੱਚੇ ਵੱਧ ਗਏ, ਇਹਨੂੰ ਹੋਰ ਤਾਂ ਚੱਕ ਲਾਂਗੇ, ਇਹ 'ਚ ਹੋਰ ਫੈਸਿਲਿਟੀਆਂ ਦੇ ਦਾਂਗੇ। ਤੁਸੀਂ ਬੱਚੇ ਪੜ੍ਹਾਉਣ ਵਾਲੇ ਬਣੋ, ਮੈਂ ਨੌਕਰੀਆਂ ਦੇਣ ਵਾਲਾ ਖੜ੍ਹਾ ਤੁਹਾਡੇ ਕੋਲ। ਪਰਮਾਤਮਾ ਹੈ, ਪਰਮਾਤਮਾ ਸੁਮੱਤ ਬਖਸ਼ੇ, ਬਲ ਬਖਸ਼ੇ, ਹਰੇਕ ਘਰ 'ਚ ਦੀਵਾ ਜਗੇ, ਹਰੇਕ ਘਰ ਦੇ ਵਿੱਚ ਨੌਕਰੀ ਆਵੇ, ਹਰ ਘਰ ਖੁਸ਼ੀ ਨਾਲ, ਕਿਸੇ ਘਰ 'ਚ ਇਹ ਚਿੰਤਾ ਨਾ ਹੋਵੇ ਅੱਜ ਰਾਤ ਨੂੰ ਰੋਟੀ ਪੱਕੂਗੀ ਜਾਂ ਨਾ, ਇਹ ਚਿੰਤਾ ਨਹੀਂ ਹੋਣੀ ਚਾਹੀਦੀ। ਔਰ ਇਹ ਕਰਦੇ ਇਹਨਾਂ ਨੇ ਜਾਣ ਬੁੱਝ ਕੇ ਸਾਡੇ ਜਵਾਕਾਂ ਨੂੰ ਅਨਪੜ੍ਹ ਰੱਖਿਆ, ਕਿਉਂਕਿ ਇਹਨਾਂ ਨੂੰ ਪਤਾ ਹੈ ਜੇ ਗਰੀਬਾਂ ਦੇ ਜਵਾਕ ਪੜ੍ਹ ਕੇ ਅਫਸਰ ਬਣ ਜਾਣਗੇ, ਜੇ ਅਫਸਰ ਬਣ ਗਏ ਗਰੀਬੀ ਚੱਕੀ ਜਾਊ, ਜੇ ਗਰੀਬੀ ਚੱਕੀ ਗਈ ਫਿਰ ਇਹਨਾਂ ਦੇ ਘਰਾਂ ਮੂਹਰੇ, ਇਹਨਾਂ ਦੇ ਮਹਿਲਾਂ ਮੂਹਰੇ ਅਰਜ਼ੀਆਂ ਲੈ ਕੇ ਤੜਕੀ ਤੜਕੀ ਲਾਈਨਾਂ 'ਚ ਕੌਣ ਖੜੂਗਾ ਹੱਥ ਜੋੜ ਕੇ। ਆਹ ਪੰਗਾ ਬਸ ਵੀ ਰੱਖੋ, ਗਰੀਬ ਹੀ ਰੱਖੋ ਇਹਨਾਂ ਨੂੰ, ਤਾਂ ਆਟੇ ਦਾਲ ਵਾਲੀ ਸਕੀਮ 'ਚ ਹੀ ਪਾਈ ਰੱਖੋ ਬਸ ਇਹਨਾਂ ਨੂੰ। ਅਸੀਂ ਇਸ ਚੀਜ਼ ਚੋਂ ਕੱਢਣਾ ਚਾਹੁੰਦੇ ਹਾਂ ਤੁਹਾਨੂੰ ਪੰਜਾਬੀਓ। ਤਰੱਕੀਆਂ ਕਰਾਂਗੇ ਹੌਲੀ ਹੌਲੀ। ਕਈ ਕੰਮ ਸਰਕਾਰੀ ਨੇ ਬਹੁਤ ਪੁਰਾਣੀਆਂ ਉਲਝੀਆਂ ਹੋਈਆਂ ਫਾਈਲਾਂ ਨੇ, ਮੈਂ ਠੀਕ ਕਰੀ ਜਾਣਾ। ਜੇ ਆਪਾਂ ਬੂਟ ਦਾ ਫੀਤਾ ਵੀ ਦੋ ਦਿਨ ਨਾ ਖੋਲੀਏ ਨਾ, ਤੀਜੇ ਦਿਨ ਸੂਆ ਜਿਹਾ ਪਾ ਕੇ ਜਾਂ ਚਮਚੇ ਦੀ ਡੰਡੀ ਨਾ ਖੋਲਣਾ ਪੈਂਦਾ ਉਹ ਫੀਤਾ। ਮੈਨੂੰ ਤਾਂ ਪਝੱਤਰ ਸਾਲ ਪੁਰਾਣੀ ਗੰਢ ਫੜਾਤੀ ਤੁਸੀਂ, ਕਹਿੰਦੇ ਖੋਲ ਇਹਨੂੰ ਹੁਣ। ਮੈਂ ਤਾਂ ਲੱਗਿਆ ਹੋਇਆ, ਮੈਂ ਖੋਲ ਲੂੰਗਾ, ਸਿਰਾ ਜਿਹਾ ਲੱਭੀ ਜਾਂਦੇ ਆ। ਰੇਹ ਵਾਲੀ ਬੋਰੀ ਵਾਲਾ ਕੰਮ ਹੈ ਯਾਰ, ਜੇ ਤਾਂ ਪੁੱਠੇ ਪਾਸੇ ਖੋਲਣ ਲੱਗੇ ਤਾਂ ਸਾਰਾ ਦਿਨ ਰੇਹ ਵਾਲੀ ਬੋਰੀ ਨਹੀਂ ਖੁੱਲ ਸਕਦੀ, ਜੇ ਸਿੱਧੇ ਵਾਲੇ ਪਾਸੇ ਉੱਤੇ ਫਿਰ ਫਿਰ ਤਾਂ ਨਾਲ ਹੀ ਹੋ ਜਾਂਦਾ ਕੰਮ। ਸੋ ਸਿੱਧੇ ਵਾਲੇ ਪਾਸੇ ਵੀ ਭਾਲੀ ਜਾਂਦਾ ਮੈਂ, ਸਿਰਾ ਜਿਹਾ ਤਾਂ ਥਿਆ ਗਿਆ, ਦੋ ਦੋ ਕੁ ਸਿਰੇ ਤਾਂ ਥਿਆ ਗਏ, ਖੁੱਲ ਜਾਣੀ ਹੈ ਬੋਰੀ ਤਰੱਕੀ ਵਾਲੀ ਹੁਣ, ਤੇ ਆਪਾਂ ਤਰੱਕੀ ਕਰਨੀ ਹੈ।
लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਬਾਕੀ ਰਹੀ ਪੈਸੇ ਦੀ ਗੱਲ, ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੋਂ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ, ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ, ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ, ਫਿਰ ਉਦਾਸੀਆਂ ਕਰਕੇ ਘਰ ਘਰ ਜਾ ਕੇ ਕਿਰਤ ਕਰੋ, ਨਾਮ ਜਪੋ।